ਉਹ ਤੀਜੇ ਕੁ ਦਿਨ ਤੂੰ ਮੈਨੂੰ ਆਪਦੇ ਪੇਕੇ ਲੈ ਆਉਣੀ ਆ, ਕੰਮ ਤਾਂ ਦੱਸ ਹੁਣ ਕੀ ਪੈ ਗਿਆ ਤੁਹਾਨੂੰ ਮੇਰੇ ਤੱਕ?
ਮੈਨੂੰ ਨਹੀਂ ਪਤਾ ਪੁੱਤਾ ਜੀ, ਉਹ ਖੜਾ ਮੇਰਾ ਭਰਾ ਨੂੰ ਪੁੱਛ ਲਓ।
ਜੀਜਾ ਜੀ, ਆ ਗਏ ਤੁਸੀਂ? ਭੈਣ ਨੇ ਦੱਸਿਆ ਨਹੀਂ ਤੁਹਾਨੂੰ ਕੀ ਕੰਮ ਹੈ?
ਅੱਛਾ, ਇਹਨੂੰ ਪਤਾ ਸੀ ਵੀ ਕੀ ਕੰਮ ਹੈ?
ਜੀ ਮੈਨੂੰ ਉਹਨਾਂ ਨਹੀਂ ਪਤਾ, ਮੇਰੇ ਭਰਾ ਨੂੰ ਜ਼ਿਆਦਾ ਪਤਾ। ਵੀਰੇ, ਤੂੰ ਦੱਸ ਦੇ ਹਾਂ।
ਭੈਣੇ, ਤੂੰ ਤਾਂ ਐਵੇਂ ਹੀ ਡਰੀ ਜਾਨੀ ਹੈ ਜੀਜੇ ਤੋਂ। ਜੀਜਾ ਜੀ, ਮੇਰੇ ਵਾਸਤੇ ਨਾ ਕੁੜੀ ਦੇਖਣ ਜਾਣਾ ਹੈ। ਅਸੀਂ ਸੋਚਿਆ ਵੀ ਘਰੇ ਕੋਈ ਸਿਆਣਾ ਬੰਦਾ ਵੀ ਤਾਂ ਨਾਲ ਚਾਹੀਦਾ ਨਾ।
ਹਾਂ, ਇਹ ਗੱਲ ਮੈਨੂੰ ਤੁਹਾਡੀ ਬਹੁਤ ਜੱਚੀ ਹੈ। ਤਾਂ ਮੈਂ ਸਿਆਣਾ ਹੀ ਆ। ਦੱਸੋ ਕਿੱਥੋਂ ਦੀ ਕੁੜੀ ਹੈ ਤੇ ਕਿੱਥੇ ਦੇਖਣ ਜਾਣੀ ਹੈ?
ਜੀਜਾ ਜੀ, ਤੁਸੀਂ ਨਹੀਂ ਕੁੜੀ ਦੇਖਣ ਜਾਣਾ, ਕੁੜੀ ਦੇਖਣ ਤਾਂ ਮੈਂ, ਬੇਬੇ ਤੇ ਭੈਣ ਜਾਵਾਂਗੇ। ਤੁਸੀਂ ਤਾਂ ਘਰੇ ਡੰਗਰਾਂ ਨੂੰ ਪੱਠੇ ਪਾਉਣੇ ਨੇ। ਮੈਂ ਤਾਂ ਭੈਣ ਨੂੰ ਕਿਹਾ ਸੀ, ਮੈਂ ਕਿਹਾ ਜੀਜਾ ਜੀ ਨੂੰ ਵੀ ਨਾਲ ਲੈ ਚੱਲਦੇ ਆ, ਪਰ ਭੈਣ ਕਹਿੰਦੀ ਜਿੱਥੇ ਤੇਰਾ ਜੀਜਾ ਤੁਰ ਜਾਂਦਾ ਮੁੜ ਕੇ ਕੰਮ ਨਹੀਂ ਬਣਦਾ। ਤਾਂ ਕਰਕੇ ਮੇਰਾ ਮਸਾ ਮਸਾ ਵਿਆਹ ਹੋਣ ਲੱਗਿਆ, ਤੁਸੀਂ ਘਰੇ ਹੀ ਡੰਗਰਾਂ ਨੂੰ ਪੱਠੇ ਪਾ ਲਓ।
ਮੇਰੇ ਸਾਲਿਓ, ਤੁਸੀਂ ਪ੍ਰਾਹੁਣਾ ਨਹੀਂ, ਨੌਕਰ ਲੱਭਿਆ ਨੌਕਰ। ਕੋਈ ਗੱਲ ਨਹੀਂ, ਤੁਸੀਂ ਜਾਓ ਕੁੜੀ ਦੇਖਣ, ਤੁਹਾਡੀਆਂ ਪਿੱਛੋਂ ਮੱਝਾਂ ਵੇਚੂੰਗਾ।
ਤੂੰ ਵੇਖੀ ਸਹੀ ਮੇਰੇ ਭਰਾ ਦੀਆਂ ਮੱਝਾਂ, ਤੇਰੀਆਂ ਆ ਕੇ ਲੱਤਾਂ ਮੈਂ ਵੱਢੂ।
ਉਹ ਲੈ ਫੜਾਓ ਫਿਰ ਟੋਕਰਾ ਯਾਰ, ਪਾ ਇਧਰ ਨਾ ਪੱਠੇ।
ਪੈਰ ਸਹੁਰੇ ਘਰ ਮੈਂ ਤਾਂ ਪਾਉਣਾ ਨੀ, ਜੇ ਰੁੱਸ ਗਿਆ ਪਰਾਉਣਾ।